ਰੰਗਮੰਚ ਮੇਰੇ ਲਈ ਪੂਜਾ ਹੈ।
ਹੂੰ।
ਮੈਂ ਰੰਗਮੰਚ ਨੂੰ ਹਮੇਸ਼ਾ ਸਿਜਦਾ ਕਰਦੀ ਹਾਂ।
ਹੂੰ।
ਰੰਗਮੰਚ ਮੈਨੂੰ ਊਰਜਾ ਦਿੰਦਾ ਅਤੇ ਇਸ ਨੂੰ ਮੈਂ ਆਪਣੇ ਜੀਵਨ 'ਤੇ ਹੰਢਾਇਆ ਹੋਇਆ ਹੈ ਔਰ ਅੱਗੋਂ ਸਾਡੇ ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਹੀ ਜਿਹੜਾ ਹੈ ਰੰਗਮੰਚ ਦੇ ਲਈ ਜਿਉਂ ਰਿਹਾ ਅਤੇ ਇਹ ਇੱਕ ਲੋਕ ਕਿਸੇ ਧਾਰਮਿਕ ਸਥਾਨਾਂ 'ਤੇ ਜਾਂਦੇ ਆ, ਉਹ ਉੱਥੇ ਪੂਜਾ ਅਰਚਨਾ ਕਰਦੇ ਨੇ, ਪਰ ਅਸੀਂ ਰੰਗਮੰਚ ਦੇ ਧਾਰਮਿਕ ਸਥਾਨ 'ਤੇ ਜਾਂਦੇ ਹਾਂ।
ਹੂੰ। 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 ਤੇ ਜਦੋਂ ਆਪਾਂ ਪਹਿਲਾਂ ਤੁਹਾਡੇ ਸ਼ੁਰੂਆਤੀ ਦਿਨਾਂ ਤੋਂ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਤੁਹਾਡਾ ਵਿਆਹ ਨਹੀਂ ਸੀ ਹੋਇਆ, ਉਦੋਂ ਤੁਸੀਂ ਨਾਟਕ ਪੜ੍ਹਦੇ ਸੀ ਜਾਂ ਕਿਵੇਂ ਤੁਸੀਂ ਰੰਗਮੰਚ ਨਾਲ ਜੁੜੇ ਹੋਏ ਸੀ?
ਬਿਲਕੁਲ ਕਾਟੀ ਮਾਰ ਦਿਓ, ਕਿਉਂਕਿ ਜਿਹੜਾ ਮੇਰਾ ਪੇਕਾ ਪਰਿਵਾਰ ਸੀਗਾ,
ਅੱਛਾ। ਹਾਂਜੀ।
ਤੁਹਾਨੂੰ ਦੱਸ ਦਿਆਂ ਕਿ ਮੈਂ ਇੱਕ ਪੁਲਿਸ ਮਤਲਬ ਵਿਅਕਤੀ ਦੀ, ਪੁਲਿਸ ਸ਼ਖਸੀਅਤ ਦੀ ਜਾਂ ਪੁਲਿਸਮੈਨ ਦੀ ਬੇਟੀ ਹਾਂ।
ਬੇਟੀ ਆ, ਅੱਛਾ।
ਅਤੇ ਤੁਹਾਨੂੰ ਪਤਾ ਹੈ, ਤੁਸੀਂ ਤਾਂ ਸ਼ਾਇਦ ਆਪ ਵੀ ਹੈ ਨਾ ਪੁਲਿਸ ਆਫਿਸਰ ਦੀ ਬੇਟੀ ਹੋ।
ਹਾਂਜੀ।
ਉਹਨਾਂ ਦਾ ਜਿਹੜਾ ਸੁਭਾਅ ਉੱਥੇ ਮਹਿਕਮੇ ਦੇ ਵਿੱਚ ਹੁੰਦਾ, ਉਹੀ ਉਹਨਾਂ ਦੀ ਡਿਕਟੇਟਰਸ਼ਿਪ ਘਰੇ ਹੁੰਦੀ ਹੈ।
ਘਰੇ ਹੁੰਦੀ ਹੈ, ਹਾਂਜੀ।
ਮੈਂ ਥੋੜ੍ਹਾ ਜਿਹਾ ਆਪਣੇ ਬੈਕਗਰਾਊਂਡ ਪੇਕਿਆਂ ਦੇ ਦੱਸਦੀ ਹਾਂ ਕਿ ਸਾਡੇ ਪਿੰਡ ਦੇ ਵਿੱਚ ਸਾਡਾ ਪਰਿਵਾਰ ਇਕੱਠਾ ਸੀ, ਤਾਏ ਚਾਚੇ ਉਹਨਾਂ ਦੇ ਬੱਚੇ, ਇਕੱਠਾ ਪਰਿਵਾਰ ਹੋਣ ਕਰਕੇ ਮੈਂ ਮਤਲਬ ਛੋਟੇ ਛੋਟੇ ਅਸੀਂ ਇੱਕ ਦੂਜੇ ਦੇ ਨਾਲ ਕਦੇ ਲੜ ਪੈਣਾ, ਕਦੇ ਕੁਛ।
ਹੂੰ। ਹੂੰ। ਅੱਛਾ ਜੀ। ਅੱਛਾ। ਹੂੰ।
ਤਾਂ ਉਹਨਾਂ ਟਾਈਮਾਂ ਦੇ ਵਿੱਚ ਸਕੂਲ ਦਾ ਕੋਈ ਪ੍ਰਬੰਧ ਨਹੀਂ ਸੀਗਾ ਕੁੜੀਆਂ ਕਰਕੇ।
ਠੀਕ ਹੈ। ਹੂੰ।
ਜਿਵੇਂ ਅੱਗੇ ਕਹਿੰਦੇ ਨਾ ਸੌ ਕੋਹ ਤੱਕ ਵੀ ਪਾਣੀ ਨਹੀਂ ਲੱਭਦਾ, ਇਹ ਇਸੇ ਤਰ੍ਹਾਂ ਹੀ ਸੌ ਕੋਹ ਤੱਕ ਸਕੂਲ ਨਹੀਂ ਸੀ ਲੱਭਦਾ ਹੁੰਦਾ।
ਹਾਂਜੀ। ਹੂੰ।
ਤਾਂ ਗੋਨਿਆਣੇ ਤੋਂ ਅੰਮ੍ਰਿਤਸਰ ਸਾਡਾ ਜਿਹੜਾ ਪਿੰਡ ਹੈਗਾ ਅੱਠ ਦਸ ਕਿਲੋਮੀਟਰ ਹੈ। ਵੈਸੇ ਉਹ ਉਸ ਵਕਤ ਟਿੱਬੇ ਹੁੰਦੇ ਸੀ ਅਤੇ ਰਿਮੋਟ ਏਰੀਆ ਹੀ ਸੀਗਾ, ਕੋਈ ਲਿੰਕ ਸੜਕਾਂ ਨਹੀਂ ਸੀ ਹੁੰਦੀਆਂ ਅਤੇ ਨਾ ਹੀ ਕੋਈ ਸਕੂਲ ਸੀਗਾ।
ਹੂੰ। ਹਾਂਜੀ। ਹੂੰ।
ਪਰਿਵਾਰ ਦੇ ਵਿੱਚ ਜਿਵੇਂ ਹੁੰਦਾ ਵੀ ਵੱਡਿਆਂ ਨੂੰ ਵੇਖ ਕੇ ਛੋਟੇ ਬੱਚੇ ਇੰਨਾ ਕੁ ਬੱਠਲ ਜਿਹਾ ਲਿਆ, ਗੋਹਾ ਚੱਕਿਆ, ਪਾਇਆ ਸਿਰ 'ਤੇ ਰੱਖਿਆ, ਪਥਵਾਨ 'ਚ ਪਾਥੀਆਂ ਪੱਥਣ ਚਲੇ ਜਾਂਦੇ ਤਾਈਆਂ ਚਾਚੀਆਂ ਦੇ ਨਾਲ।
ਹਾਂ। ਹੂੰ। ਹਾਂਜੀ।
ਅਤੇ ਇਸ ਤਰ੍ਹਾਂ ਦੇ ਨਾਲ ਮੇਰਾ ਜਿਹੜਾ ਹੈਗਾ ਬਚਪਨ ਮਤਲਬ ਬੀਤਿਆ ਹੈਗਾ।
ਬੀਤਿਆ। ਹੂੰ।
ਇੱਕ ਚੀਜ਼ ਹੋਰ ਕਿ ਅਸੀਂ ਤਿੰਨ ਹੀ ਭੈਣ, ਤਿੰਨ ਭੈਣਾਂ ਹੀ ਭੈਣਾਂ, ਸਾਡੇ ਬ੍ਰਦਰ ਨਹੀਂ ਸੀਗਾ।
ਅੱਛਾ। ਹੂੰ।
ਜਿਵੇਂ ਕਿ ਪੁਰਾਣੀਆਂ ਬਜ਼ੁਰਗ ਔਰਤਾਂ ਨੂੰ ਹੁੰਦਾ ਹੈ ਵੀ ਮੇਰੇ ਪੁੱਤ ਦਾ ਵਾਰਿਸ ਨਹੀਂ ਹੈਗਾ, ਤਾਂ ਮੇਰੇ ਮਤਲਬ ਜਿਹੜੀ ਦਾਦੀ ਮਾਂ ਸੀ ਉਹਨਾਂ ਨੂੰ ਇਹ ਹੇਰਵਾ ਹਮੇਸ਼ਾ ਹੀ ਰਿਹਾ।
ਹਾਂਜੀ। ਹੂੰ। ਹੂੰ।
ਅਤੇ ਮੇਰੀ ਜਿਹੜੀ ਵੱਡੀ ਭੈਣ ਤੋਂ ਮੇਰੇ ਜਨਮ ਤੋਂ ਬਾਅਦ ਮੇਰੀ ਛੋਟੀ ਭੈਣ ਦਾ ਵੀ ਜਨਮ ਹੋਇਆ ਇੱਕ ਦਾ,
ਹੂੰ। ਹਾਂਜੀ।
ਤੇ ਉਦੋਂ ਬਾਅਦ ਮੇਰੇ ਮਦਰ ਨੂੰ ਉਹਦੇ ਪੇਕੇ ਛੱਡਤਾ।
ਅੱਛਾ।
ਤਿੰਨ ਸਾਲਾਂ ਤੱਕ ਉਹ ਉੱਥੇ ਰਹੇ ਤੇ ਅਸੀਂ ਸਿਰਫ ਆਪਣੀਆਂ ਤਾਈਆਂ ਚਾਚੀਆਂ ਦੇ ਰਹਿਮੋ ਕਰਮ ਦੇ ਉੱਤੇ ਮਤਲਬ ਪਿੰਡ ਆਪਦੇ ਰਹਿੰਦੇ ਸੀਗੇ।
ਹੂੰ। ਹੂੰ। ਅੱਛਾ।
ਪਰ ਤਿੰਨ ਸਾਲਾਂ ਦੇ ਵਿਛੋੜੇ ਤੋਂ ਬਾਅਦ ਫਿਰ ਕਿਸੇ ਤਰ੍ਹਾਂ ਕੋਈ ਮਨ ਮਿਹਰ ਪਈ ਤਾਂ ਮੇਰੇ ਮਦਰ ਨੂੰ ਮਤਲਬ ਲੈ ਆਂਦਾ।
ਹੂੰ। ਹੂੰ। ਹੂੰ।
ਇਨ ਦਾ ਮੀਨ ਟਾਈਮ ਮੇਰੇ ਫਾਦਰ ਦੀ ਸਰਵਿਸ ਲੱਗ ਗਈ ਫਰੀਦਕੋਟ, ਮਹਾਰਾਜਾ ਫਰੀਦਕੋਟ ਦੇ ਫੌਜ ਦੇ ਵਿੱਚ ਸੀਗੇ ਉਹ ਪਹਿਲਾਂ।
ਹੂੰ। ਅੱਛਾ। ਅੱਛਾ। ਹੂੰ।
ਫਿਰ ਚਲੋ ਮਤਲਬ ਉੱਨੀ ਸੌ ਅਠਤਾਲੀ ਦੇ ਵਿੱਚ ਉਹ ਸਾਨੂੰ ਫਰੀਦਕੋਟ ਲੈ ਗਏ।
ਹੂੰ। ਠੀਕ ਹੈ।
ਮੇਰਾ ਬਰਥ ਜਿਹੜਾ ਹੈਗਾ ਨਾਈਨਟੀਨ ਫੋਰਟੀ ਵਨ ਦਾ ਹੈਗਾ ਅਤੇ ਉਦੋਂ ਮੈਂ ਛੇ ਸੱਤ ਕੁ ਸਾਲਾਂ ਦੀ ਸੀ।
ਵੰਡ ਹੈ, ਹਾਂਜੀ। ਹੂੰ।
ਉੱਥੇ ਜਾ ਕੇ ਮੈਨੂੰ ਸਕੂਲ 'ਚ ਦਾਖਲ ਕਰਵਾ ਤਾ।
ਹੂੰ।
ਸਾਨੂੰ ਮਤਲਬ ਤਿੰਨਾਂ ਭੈਣਾਂ ਨੂੰ ਕਰਵਾ ਤਾ ਸੀ ਦਾਖਲ।
ਹੂੰ।
ਚਲੋ ਹੌਲੀ ਹੌਲੀ ਮਤਲਬ ਮੇਰਾ ਰੁਚੀ ਜਿਹੜੀ ਹੈ ਪੜ੍ਹਾਈ ਵਿੱਚ ਵੱਧਦੀ ਗਈ ਅਤੇ ਮੈਂ ਚਲੋ ਉੱਪਰਲੀਆਂ ਕਲਾਸਾਂ ਚੜ੍ਹਦੀ ਗਈ, ਹੈ ਨਾ।
ਹੂੰ।
ਤਾਂ ਪਰ ਮੇਰੇ ਫਾਦਰ ਦਾ ਮਤਲਬ ਉਹੀ ਸਟ੍ਰਿਕਟ ਸੁਭਾਅ ਸੀਗਾ ਪਹਿਲਾਂ ਵਾਲਾ ਹੀ।
ਹੂੰ। ਹੂੰ।
ਅਤੇ ਸਾਡੀ ਜਿਹੜੀ ਹੈਡਮਿਸਟਰੈਸ ਹੁੰਦੇ ਸੀਗੇ,
ਹਾਂਜੀ।
ਉਹ ਵੀ ਬੜੇ ਸਟ੍ਰਿਕਟ ਸੀਗੇ।
ਹੂੰ।
ਕੋਈ ਵੀ ਸਟੂਡੈਂਟ ਰਸਤੇ ਦੇ ਵਿੱਚ
ਹੂੰ।
ਸਿਰ ਤੋਂ ਚੁੰਨੀ ਲੱਥੀ ਹੁੰਦੀ ਹੈ, ਕੁੜੀਆਂ ਦਾ ਸਕੂਲ ਸੀ ਉਹ, ਤਾਂ ਉਹਨਾਂ ਨੇ ਜੇ ਰਸਤੇ 'ਚ ਦੇਖ ਲਿਆ ਵੀ ਕਿਸੇ ਸਿਰ ਤੋਂ ਚੁੰਨੀ ਲੱਥੀ ਹੈ, ਸਕੂਲ 'ਚ ਜਾ ਕੇ ਉੱਥੇ ਉਹਨਾਂ ਨੇ ਫਿਰ ਪਰੇਡ ਵੇਲੇ, ਪ੍ਰੇਅਰ ਹੁੰਦੀ ਤਾਂ ਉਸ ਵੇਲੇ ਡੰਡਾ ਪਰੇਡ ਕਰਨੀ ਵੀ ਤੂੰ ਨੰਗੇ ਸਿਰ ਕਿਉਂ ਜਾਂਦੀ ਸੀ।
ਹਾਂਜੀ। ਹੂੰ। ਹੂੰ। ਅੱਛਾ। ਹਾਂਜੀ, ਹਾਂਜੀ। ਅੱਛਾ। ਹੂੰ।
ਜ਼ਿਆਦਾ ਸਟ੍ਰਿਕਟ ਮਾਹੌਲ ਸੀਗਾ, ਹੁਣ ਵਾਲੇ ਹਾਲਾਤ ਨਹੀਂ ਸੀਗੇ।
ਠੀਕ ਹੈ। ਹੂੰ।
ਤਾਂ ਮੇਰਾ ਜਿਹੜਾ ਰੁਝਾਨ ਸੀ ਪੜ੍ਹਾਈ ਵੱਲ ਜ਼ਿਆਦਾ ਸੀ, ਸੋਸ਼ਲ ਐਕਟੀਵਿਟੀਜ਼, ਕਲਚਰਲ ਐਕਟੀਵਿਟੀਜ਼ ਵੱਲ ਸਾਡਾ ਧਿਆਨ ਹੀ ਨਹੀਂ ਸੀ ਗਿਆ।
ਹੂੰ। ਅੱਛਾ।
ਦਸਵੀਂ ਦੇ ਵਿੱਚ ਮੈਂ ਨਾਈਨਥ ਵਿੱਚ ਸੀ ਜਦੋਂ ਕਿ ਮੇਰੇ ਫਾਦਰ ਦੀ ਜੈਤੋ ਬਦਲੀ ਹੋ ਗਈ ਸੀ।
ਓਕੇ, ਹਾਂਜੀ।
ਤਾਂ ਅਸੀਂ ਦਸਵੀਂ ਨੌਵੀਂ ਵਾਲੇ ਨੇ ਦਸਵੀਂ ਨੂੰ ਫੇਅਰਵੈੱਲ ਪਾਰਟੀ ਦੇਣੀ ਸੀ।
ਹੂੰ।
ਉੱਥੇ ਸਾਡੇ ਟੀਚਰ ਨੇ ਇੱਕ ਨਾਟਕ ਤਿਆਰ ਕਰਵਾਇਆ ਸੀ
ਅੱਛਾ।
ਅਤੇ ਸਿਰਫ ਉਦੋਂ ਮੈਂ ਜਿਹੜਾ ਸੀਗਾ ਨਾਟਕ ਦੇ ਵਿੱਚ ਛੋਟਾ ਬਹੁਤਾ ਮਤਲਬ ਰੋਲ ਕੀਤਾ ਸੀਗਾ।
ਹਿੱਸਾ ਲਿਆ। ਹੂੰ।
ਉਸ ਤੋਂ ਬਾਅਦ ਚਲੋ ਮੈਂ ਕਾਲਜ ਦੇ ਵਿੱਚ ਆ ਆ ਗਈ ਬਠਿੰਡੇ, ਕਿਉਂਕਿ ਮੇਰੇ ਫਾਦਰ ਦੀ ਟਰਾਂਸਫਰ ਇੱਥੇ ਹੋ ਗਈ ਸੀ।
ਹੂੰ। ਹੂੰ।
ਅਤੇ ਕਾਲਜ ਦੇ ਵਿੱਚ ਕਰਦਿਆਂ ਵੀ ਕੋਈ ਮਤਲਬ ਸ- ਨਾਟਕੀ ਮਾਹੌਲ ਨਹੀਂ ਸੀਗਾ ਮਿਲਿਆ ਮੈਨੂੰ।
ਹੂੰ। ਹੂੰ।
ਜੇ ਕਿਸੇ ਨੇ ਮਤਲਬ ਸਾਡੇ ਘਰ ਰੇਡੀਓ ਵਗੈਰਾ ਲੈ ਕੇ ਆ ਜਾਣਾ
ਹਾਂਜੀ।
ਅਤੇ ਉਹਦਾ ਇੱਕ ਛੋਟਾ ਜਿਹਾ ਨਾਂ ਹੁੰਦਾ, ਅੱਗੇ ਇੰਨੇ ਕੁ ਇੰਨੇ ਡੱਬੇ ਜਿਹੇ ਹੁੰਦੇ ਸੀਗੇ, ਹੈ ਨਾ, ਪਤਾ ਮੈਂ ਨਾਂ ਭੁੱਲ ਗਿਆ।
ਹਾਂਜੀ ਹਾਂਜੀ ਹਾਂਜੀ। ਹੂੰ।
ਤਾਂ ਇੱਕ ਦਿਨ ਮੈਂ ਮਤਲਬ ਉਹ ਲੈ ਕੇ ਅਤੇ ਗੀਤ ਸੁਣੀ ਜਾਂਦੀ ਸੀ, ਮੇਰੇ ਫਾਦਰ ਨੂੰ ਉਹ ਵੀ ਚੰਗਾ ਨਹੀਂ ਲੱਗਿਆ ਵੀ ਗੀਤ ਵੀ ਨਹੀਂ ਸੀ, ਮਤਲਬ ਕੋਈ ਸਾਡੇ ਘਰ ਰੇਡੀਓ ਨਹੀਂ ਸੀ, ਕੋਈ ਟੀ ਵੀ ਨਹੀਂ ਸੀ ਅਤੇ ਕੁਛ ਵੀ ਨਹੀਂ ਸੀਗਾ।
ਅੱਛਾ। ਹੂੰ। ਹੂੰ।
ਟੀਵੀਆਂ ਦਾ ਰਿਵਾਜ਼ ਤਾਂ ਖੈਰ ਬਾਅਦ 'ਚ ਆਇਆ।
ਹਾਂਜੀ।
ਫਿਰ ਇੱਕ ਡਿਪਾਰਟਮੈਂਟ ਹੈ ਸੋਸ਼ਲ ਐਜੂਕੇਸ਼ਨ ਡਿਪਾਰਟਮੈਂਟ, ਉਹਨਾਂ ਦੀ ਪੋਸਟ ਜਿਹੜੀ ਹੈਗੀ ਹੈ ਵੀਡੀਓ ਬਲੋਕ 'ਚ ਹੁੰਦੀ ਸੀ।
ਹੂੰ। ਅੱਛਾ ਜੀ।
ਤਾਂ ਬੀ ਐਡ ਕਰਨ ਤੋਂ ਬਾਅਦ, ਬੀ ਐਡ ਵੀ ਮੈਂ ਕੀਤੀ ਫਿਰੋਜ਼ਪੁਰ, ਮੈਂ ਮੈਨੂੰ ਸੋਸ਼ਲ ਐਜੂਕੇਸ਼ਨ ਆਰਗੇਨਾਈਜ਼ਰ ਦੀ ਜਿਹੜੀ ਸੀਗੀ ਸਰਵਿਸ ਮਿਲ ਗਈ ਸੀ।
ਹੂੰ। ਹਾਂਜੀ। ਹੂੰ। ਠੀਕ ਹੈ।
ਜਾਂ ਫਿਰ ਉਹ ਲਖਨਊ ਮੇਰੀ ਟ੍ਰੇਨਿੰਗ ਸੀ ਤਾਂ ਉੱਥੇ ਮੈਂ ਨਾਟਕ ਕੀਤਾ ਸੀ, ਅਦਰਵਾਈਜ਼ ਕਿਤੇ ਵੀ ਕੋਈ ਨਾਟਕ ਨਹੀਂ ਸੀ।
ਹੂੰ। ਠੀਕ। ਹੂੰ।
ਮੈਨੂੰ ਕਾਲਜ ਦੇ ਵਿੱਚ ਸਾਡੇ ਇੱਕ ਵਾਰੀ, ਮੈਂ ਰਜਿੰਦਰਾ ਕਾਲਜ ਬਠਿੰਡੇ ਪੜ੍ਹੀ ਹਾਂ, ਉੱਥੇ ਨਾਟਕ ਟੀਮ ਆਈ ਕੋਈ, ਤਾਂ ਕੁੜੀਆਂ ਨੇ ਸਲਾਹ ਬਣਾਈ ਵੀ ਆਪਾਂ ਨਾਟਕ ਦੇਖਣ ਚੱਲੀਏ।
ਹੂੰ। ਅੱਛਾ ਜੀ। ਹੂੰ। ਹੂੰ।
ਮੈਨੂੰ ਵੀ ਪੁੱਛ ਲਿਆ, ਪਰ ਮੈਨੂੰ ਪਤਾ ਸੀ ਵੀ ਸਾਡੇ ਘਰਦਿਆਂ ਦਾ ਅਲਾਉ ਨਹੀਂ ਕਰਨਾ।
ਹੂੰ। ਹਾਂ, ਜਾਣ ਨਹੀਂ ਦੇਣਾ, ਹਾਂਜੀ।
ਚਲੋ ਹੌਲੀ ਹੌਲੀ ਡਰਦੀ ਡਰਦੀ ਨੇ ਪੁੱਛਿਆ ਵੀ ਬਾਪੂ ਜੀ, ਮੈਂ ਕੁੜੀਆਂ ਨੇ ਸਲਾਹ ਬਣਾਈ ਹੈ ਵੀ ਅਸੀਂ ਨਾਟਕ ਦੇਖਣ ਜਾਣਾ ਹੈ, ਚੁੱਪ ਕਰਕੇ ਘਰੇ ਬੈਠ ਜਾ, ਹੂੰ ਜੇ ਜੇ ਹਟਣਾ ਤਾਂ ਭਾਵੇਂ ਚਲੀ ਜਾ।
ਹੂੰ। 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 ਹੂੰ।
ਹੁਣ ਕਿਹੜਾ ਹੌਸਲਾ ਕਰੇ, ਹੈ ਨਾ।
ਹੂੰ।
ਅਤੇ ਚਲੋ ਨਹੀਂ ਸੀ ਮਤਲਬ ਇੱਦਾਂ ਦਾ ਕੋਈ ਮਾਹੌਲ ਹੈ। ਇਹ ਤਾਂ ਸਿਰਫ ਨਾਟਕ ਕਰਨ ਦਾ ਮਾਹੌਲ ਜਾਂ ਨਾਟਕ ਕਰਨ ਵੱਲ ਰੁਚੀ ਵਿਆਹ ਤੋਂ ਬਾਅਦ ਔਲਖ ਸਾਹਿਬ ਦੀ ਦੇਣ ਹੈ।
ਹੂੰ। ਹੂੰ।
ਔਲਖ ਸਾਹਿਬ ਨੇ ਬਾਹੋਂ ਫੜਿਆ ਅਤੇ ਮੈਨੂੰ ਆਪਣੀ ਸਟੇਜ ਦੇ ਉੱਤੇ ਚੜ੍ਹਾਇਆ।